ਜਦੋਂ ਬੈਠਣਾ, ਉਦੋਂ ਸ੍ਰੀ ਸਾਹਿਬ ਨੂੰ ਆਪਣੇ ਇਸ ਪ੍ਰਕਾਰ ਸੁੱਚੀ ਜਗ੍ਹਾ ਤੇ, ਉੱਚੀ ਜਗ੍ਹਾ ਤੇ ਬੈਠਣ ਵੇਲੇ ਵੀ ਸਜਾਉਣਾ। ਸ੍ਰੀ ਸਾਹਿਬ ਨੂੰ ਪੈਰ ਨਹੀਂ ਲਾਉਣੇ, ਜੂਠੇ ਹੱਥ ਨਹੀਂ ਲਾਉਣੇ, ਸ੍ਰੀ ਸਾਹਿਬ ਦਾ ਸਤਿਕਾਰ ਕਰਨਾ। ਸ੍ਰੀ ਸਾਹਿਬ ਵਾਲੇ ਹੱਥ ਮਹਾਰਾਜ ਨੂੰ ਲਾਏ ਜਾ ਸਕਦੇ ਆ। ਦਾਸ ਮਹਾਰਾਜ ਦੇ ਦਰਬਾਰ ਵਿੱਚੋਂ ਦਸਮ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਖ ਵਾਕ ਲੈ ਕੇ ਆਪ ਜੀ ਨੂੰ ਕਥਾ ਸਰਵਣ ਕਰਾ ਰਿਹਾ, ਤੇ ਇਹੋ ਸ੍ਰੀ ਸਾਹਿਬ ਅਸੀਂ ਪਾਲਕੀ ਸਾਹਿਬ ਦੇ ਥੱਲੇ ਸ਼ੋਭਾਇਮਾਨ ਕਰ ਦਿੰਦੇ ਆ, ਮੁੱਖ ਵਾਕ ਲੈਂਦੇ ਆ, ਸੇਵਾ ਕਰਦੇ ਆ, ਰਹਿਰਾਸ ਕਰਦੇ ਆ, ਤੇ ਉਹੀ ਸ੍ਰੀ ਸਾਹਿਬ ਫਿਰ ਆਪਣੇ ਹੱਥ ਵਿੱਚ ਫਿਰ ਇਸ ਤਰ੍ਹਾਂ ਸਾਰੇ ਸਮੁੱਚੇ ਸਿੰਘ ਸਾਹਿਬਾਨ ਤਖਤਾਂ ਦੇ, ਹਜ਼ੂਰ ਸਾਹਿਬ ਦੇ ਸਿੰਘ ਸਾਹਿਬਾਨ ਵੀ ਇਸ ਤਰ੍ਹਾਂ ਹੀ ਕਰਦੇ ਰਹੇ। ਤੋ ਸ੍ਰੀ ਸਾਹਿਬ ਵਾਲੇ ਹੱਥ ਮਹਾਰਾਜ ਨੂੰ ਲਾਏ ਜਾ ਸਕਦੇ ਆ। ਸ੍ਰੀ ਸਾਹਿਬ ਸਾਡਾ ਮਹਾਰਾਜ ਆ, ਯਹ ਹਮਾਰਾ ਪੀਰ ਆ। ਮਹਾਰਾਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦੀ ਮਰਜ਼ਾਦਾ ਹੀ ਇਹ ਹੈ, ਘੱਟੋ ਘੱਟ ਇੱਕ ਸ੍ਰੀ ਸਾਹਿਬ ਤੇ ਨੰਗੀ ਗੁਰੂ ਮਹਾਰਾਜ ਵੱਲ ਧਾਰਾ ਨਹੀਂ, ਸਾਹਮਣੇ ਵਾਲੇ ਪਾਸੇ ਨੂੰ ਧਾਰਾ ਕਰਕੇ ਸ੍ਰੀ ਸਾਹਿਬ ਦਾ ਪ੍ਰਕਾਸ਼ ਕੀਤਾ ਜਾਂਦਾ, ਤਾਂ ਸੰਪੂਰਨ ਰੂਪ ਦੇ ਵਿੱਚ ਮਰਜ਼ਾਦਾ ਸਹਿਤ ਪ੍ਰਕਾਸ਼ ਹੁੰਦਾ ਵਾ। ਇਸ ਕਰਕੇ ਖਾਲਸਾ ਜੀ, ਸਾਨੂੰ ਗੁਰੇਜ਼ ਨਹੀਂ ਕਰਨਾ ਚਾਹੀਦਾ ਹੈ। ਮਹਾਰਾਜ ਨੇ ਸਾਨੂੰ ਕਕਾਰ ਦਿੱਤੇ ਨੇ, ਸਾਡੀ ਸ਼ਾਨ ਆ ਇਹ। ਇਹ ਕਕਾਰ ਸਾਨੂੰ ਸ਼ਾਨ ਦੇ ਨਾਲ ਸਜਾਉਣੇ ਚਾਹੀਦੇ ਹਨ, ਬਾਅਦਬ ਸਾਨੂੰ ਸਤਿਕਾਰ ਸਹਿਤ ਸਜਾਉਣੇ ਚਾਹੀਦੇ ਨੇ।